ਤਸਵੀਰਾਂ ਤੁਹਾਨੂੰ ਸੰਵਿਧਾਨ ਚੌਂਕ ਦੀਆਂ ਦਿਖਾ ਰਹੇ, ਜਿੱਥੇ ਇੱਕ ਪਾਸੇ ਪੁਲਿਸ ਖੜੀ ਹੋਈ ਹੈ, ਦੂਸਰੇ ਪਾਸੇ ਪਰਿਵਾਰ ਖੜਾ ਹੈ। ਦੱਸਿਆ ਜਾ ਰਿਹਾ ਚਲਾਨ ਕੱਟਣ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਹੋਇਆ।
ਮਾਮਲਾ ਕੀ ਹੈ?
ਅੜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕਿਮ ਹੈ।
ਕੀ ਗੱਲਬਾਤ ਕੀ ਹੋਈ ਹੈ ਜੀ ਇੱਥੇ?
ਅਸੀਂ ਇੱਥੋਂ ਲੋਕਲ ਪਾਰਲਰ ਤੇ ਜਾ ਰਹੇ ਹਾਂ। ਅਸੀਂ ਪਹਿਲੇ ਇੱਧਰ ਇੱਕ ਹਰਪ੍ਰੀਤ ਇੰਸਪੈਕਟਰ ਇੱਧਰ ਖੜਾ ਤੇ ਅਸੀਂ ਉਹ ਪਹਿਲੀ ਸਾਈਡ ਲੰਘ ਰਹੇ ਹਾਂ। ਉਹਨੂੰ ਕਹਿੰਦਾ, ਹਰਪ੍ਰੀਤ ਨੂੰ ਕਹਿੰਦਾ, ਇਹਨੂੰ ਕਹਿੰਦਾ ਮੁੰਡੇ ਨੂੰ ਰੋਕੀ। ਅਸੀਂ ਰੁਕ ਗਏ। ਕਹਿੰਦਾ ਬੇਟਾ ਚਲਾਨ ਨਹੀਂ, ਆਹ ਹੈਲਮਟ ਨਹੀਂ।
ਤੁਸੀਂ ਕਿਹਦੇ 'ਚ ਸੀ? ਤੁਸੀਂ ਕੀ ਚਲਾ ਰਹੇ ਸੀ? ਬੁਲਟ?
ਬੋਲਟ ਚਲਾ ਰਹੇ ਸੀ। ਕਹਿੰਦਾ ਬੇਟਾ ਤੇਰੇ ਤੇ ਉਹ ਨਹੀਂ, ਹੈਲਮਟ ਨਹੀਂ ਹੈਗਾ। ਅਸੀਂ ਕਿਹਾ ਠੀਕ ਹੈ ਵੀਰ ਜੀ, ਜੇ ਹੈਲਮਟ ਨਹੀਂ ਹੈਗਾ ਤੇ ਚਲਾਨ ਕਰ ਦੋ। ਪਰ ਉਹ ਬੱਚੇ ਨੇ ਕਹਿਤਾ ਮੈਡਮ ਸੀ ਇੱਥੇ ਨੋਕਲ ਪਾਰਲਰ ਤੇ ਛੱਡ ਕੇ ਆ ਰਿਹਾਗਾ, ਅਸੀਂ ਇੱਥੋਂ ਲੰਘ, ਕਹਿੰਦਾ ਲੰਘ ਜਾਓ, ਲੰਘ ਜਾਓ। ਚਲੋ ਸਾਹਿਬ ਨਾਲ ਗੱਲ ਕਰਾਤੀ ਹੋਣੀ। ਜਦੋਂ ਲੰਘਾਉਣ ਲੱਗੇ ਤੇ ਉਹ ਬੋਲਦਾ, ਉਹਨੂੰ ਪਤਾ ਨਹੀਂ ਸੀ ਵੀ ਇਹ ਅਫਸਰ ਦੇ ਘਰੋਂ ਆ। ਉਹ ਹਰਪ੍ਰੀਤ ਬੋਲਦਾ ਇੰਸਪੈਕਟਰ, ਕਹਿੰਦਾ ਇਹਨੂੰ ਇੱਧਰ ਲਿਆ ਨੀ। ਬੱਤਾ ਮੈਨੂੰ ਅਪ ਸ਼ਬਦ ਬੋਲੇ, ਉਹ ਅਪ ਸ਼ਬਦ ਬੋਲੇ ਜਿਹੜੀ ਕਿ ਮੇਰੇ ਕੋਲ ਰਿਕਾਰਡਿੰਗ ਆ ਵੀਡੀਓ 'ਚ। ਅਪ ਸ਼ਬਦ ਜਦੋਂ ਮੈਂ ਲੰਘਣ ਲੱਗੀ ਤਾਂ ਜਦੋਂ ਪਤਾ ਲੱਗ ਗਿਆ ਅਫਸਰ ਨਾਲ ਗੱਲ ਹੋ ਗਈ ਤਾਂ ਫਿਰ ਜਾਣ ਨੂੰ ਕਹਿਤਾ। ਅਸੀਂ ਨਹੀਂ ਗਏ, ਖੜੇ ਰਹੇ ਵੀ ਸਾਡਾ ਚਲਾਨ ਕਰ ਦਿਓ। ਚਲਾਨ ਨਹੀਂ ਇਹਨਾਂ ਨੇ ਕਰਿਆ। ਇੰਸਪੈਕਟਰ ਆਉਣ ਤੇ ਉਹ ਵੀਰ ਜੀ ਇੰਸਪੈਕਟਰ ਖੜਿਆ, ਉਹਨਾਂ ਦੇ ਆਉਣ ਤੱਕ ਵੀ ਚਲਾਨ ਨਹੀਂ ਹੋਇਆ। ਹੁਣ ਉਹ ਰਾਇ ਕਰ ਰਹੇ ਨੇ ਵੀ ਪਹਿਲਾਂ ਹੀ ਆਪਾਂ ਬੌਂਡ ਕਰ।
ਨਹੀਂ, ਪਹਿਲੇ ਚਲਾਨ ਕੱਟਣ ਲੱਗੇ, ਬਾਅਦ ਚੋਂ ਕੋਈ ਚਲਾਨ?
ਪਹਿਲਾਂ ਨਹੀਂ ਕੱਟਿਆ, ਕੋਈ ਚਲਾਨ ਨਹੀਂ ਕੱਟਿਆ ਹੁਣ।
ਬਾਅਦ ਚੋਂ ਕੀ ਕਹਿੰਦੇ, ਚੱਲ ਜਾਓ ਏਦਾਂ ਹੀ?
ਹਾਂ, ਚੱਲ ਜਾਓ ਏਦਾਂ ਹੀ। ਜੇ ਸਾਡੀ ਗਲਤੀ ਹੈ ਚਲਾਨ ਕੱਟੋ।
ਤੁਹਾਨੂੰ ਅਪਸ਼ਬਦ ਕਿੰਨਾ ਵੱਲੋਂ ਬੋਲੇ ਗਏ ਆ?
ਮੈਨੂੰ ਆਪ ਸ਼ਬਦ ਚਾਰ ਜਣਿਆਂ ਨੇ ਬੋਲਿਆ ਖੜੇ ਹਰਪ੍ਰੀਤ, ਬਹੁਤ ਗੰਦੇ ਸ਼ਬਦ, ਮੈਂ
ਕੀ ਬੋਲੇ ਕੀ ਉਹਨਾਂ ਨੇ ਸ਼ਬਦ ਇਦਾਂ ਦੇ?
ਤੁਹਾਡੇ ਕੋਲ ਵੀਡੀਓ ਹੈਗੀ, ਤੁਸੀਂ ਕਹਿ ਰਹੇ
ਕਹਿ ਨਹੀਂ ਸਕਦੀ। ਮੇਰੇ ਕੋਲ ਰਿਕਾਰਡਿੰਗ, ਮੈਂ ਦੇ ਚੁੱਕੀ ਹਾਂ ਰਿਕਾਰਡਿੰਗ ਸਾਰਿਆਂ ਨੂੰ,
ਦਿਖਾਓ ਵੀਡੀਓ, ਦਿਖਾਓ ਕਿਹੜੀ ਵੀਡੀਓ ਜੀ? ਨਹੀਂ, ਦਿਖਾ ਦਿਓ, ਲਾਈਵ ਚੱਲ ਰਿਹਾ ਨਾ ਸਾਡੇ, ਲਾਈਵ ਹੈ।
ਸਾਰਿਆਂ ਨੂੰ ਵੀਡੀਓ ਦੇ ਚੁੱਕੀ ਹਾਂ। ਅਸੀਂ ਚਾਰ ਜਣੇ, ਸਾਨੂੰ ਚਾਰਾਂ ਨੂੰ ਰੋਕਿਆ ਗਿਆ। ਫਿਰ ਇਹ ਲੰਘਾ ਰਹੇ ਨੇ ਵੀ ਅਫਸਰ ਦੇ ਘਰੋਂ। ਕਿਉਂ ਲੰਘਾ ਰਹੇ ਹੋ? ਚਲਾਨ ਕਰੋ, ਸਾਡੇ 'ਚ ਗਲਤੀ ਹੈ, ਚਲਾਨ ਕਰੋ, ਸਾਡੇ ਤੇ ਹੈਲਮਟ ਨਹੀਂ।
ਅੱਛਾ,
ਅੱਛਾ, ਮਤਲਬ ਤੁਸੀਂ ਚਲਾਨ ਭਰਨ ਨੂੰ ਰਾਜੀ ਸੀਗੇ?
ਰਾਜੀ ਸੀ, ਪਰ ਉਹ ਅਪ ਸ਼ਬਦ ਬੋਲ ਰਹੇ ਆ ਤਿੰਨ ਜਣੇ। ਇੰਸਪੈਕਟਰ ਉਹ ਖੜਿਆ, ਉਹ ਵੀ ਆਇਆ, ਉਹਨੇ ਵੀ ਸਾਹਿਬ ਨਾਲ ਗੱਲ ਕਰੀ। ਉਹ ਵੀ ਹੁਣ ਵੀ ਕਹੀ ਜਾਂਦੇ ਜਾਓ ਮੈਡਮ ਜਾਓ, ਪਰ ਮੋਟਰਸਾਈਕਲ ਨਹੀਂ ਦੇ ਰਹੇ। ਜੇ ਤਾਂ ਬਾਉਂਡ ਆ ਫਿਰ ਤਾਂ ਉਹਦੇ ਤੇ ਵੀ ਪਰਚਾ ਦਿਓ, ਜੇ ਬਾਉਂਡ ਨਹੀਂ ਸਾਨੂੰ ਮੋਟਰਸਾਈਕਲ ਦੇਣ। ਅਸੀਂ ਡੀਜੀਪੀ ਦੇ ਪੇਸ਼ ਹੋਵਾਂਗੇ ਪ੍ਰੂਫ ਲੈ ਕੇ, ਅਸੀਂ ਪੇਸ਼ ਹੋਵਾਂਗੇ। ਜੇ ਸਾਡੇ ਚ
ਕਿਹੜੇ ਐਵੀਡੈਂਸ ਤੁਹਾਡੇ ਕੋਲ? ਦਿਖਾਓ ਜੀ ਇੱਕ ਮਿੰਟ, ਕੀ ਆ ਵੀਡੀਓ ਦੇ ਵਿੱਚ?
ਆਹ ਦੇਖ
ਸਾਨੂੰ ਜਾਣ ਨੂੰ ਕਦੋਂ ਕਿਹਾ, ਮੂਹਰੇ ਹੋ ਕੇ ਥੱਪੜ ਮਾਰਨ ਨੂੰ ਆ ਥੋੜਾ ਪਿੱਛੇ ਨੂੰ ਕਰਿਓ ਮੋਬਾਈਲ।
ਜੱਫੇ ਪਾਉਂਦੇ ਆ, ਪਿੱਛੇ ਨੂੰ ਕਰ ਦੇ। ਆਹ ਦੇਖੋ ਜੱਫਾ ਪਾਉਂਦੇ ਆ ਸਾਨੂੰ,
ਤੁਹਾਨੂੰ ਜੱਫਾ ਪਾ ਰਹੇ ਜੀ?
ਜੱਫਾ ਮੈਨੂੰ ਬਾਹਰ ਮੂਰੇ ਹੋ ਜੱਫਾ ਲੇਡੀਜ਼ ਨੂੰ ਇੱਕ ਪੁਲਿਸ ਵਾਲਾ,
ਇੱਕ ਲੇਡੀ ਨੂੰ ਜਾਣ ਤੋਂ ਥੋੜੀ
ਲਿਆਓ ਦਿਖਾਓ, ਦਿਖਾਈਏ ਮੁਲਾਜ਼ਮ।
ਲੇਡੀਜ਼ ਪੁਲਿਸ ਖੜੀ ਇਹਨਾਂ ਕੋਲ, ਉਹਨਾਂ ਨੂੰ ਹੱਥ ਨਹੀਂ ਲਾਉਣ ਦਿੰਦੇ ਸਾਨੂੰ।
ਬਹੁਤ ਬਾਤੀ।
ਪਾਣੀ ਫੜੀ ਇੱਥੋਂ ਕਿਸੇ ਤੋਂ, ਇਹ ਨਹੀਂ ਲੈਣਾ ਅੜੀਏ, ਤੇ ਚੜੇ ਖੜੇ ਨੇ। Thank you ਬੀਬੀ। ਜੇ ਆਮ ਹੁੰਦੇ ਸ਼ਾਇਦ ਇੱਜ਼ਤ ਨੂੰ ਪੈ ਜਾਂਦੇ ਪੁਲਿਸ ਵਾਲੇ। ਉਹ ਬਾਠ ਦੇ ਘਰ ਵਾਲੀ ਨਾਲ ਕੀ ਹੋਇਆ? ਇੱਜ਼ਤ ਨੂੰ ਪਈ ਆ ਪੁਲਿਸ। ਅੱਜ ਮੈਂ ਅਫਸਰ ਦੇ ਘਰ ਵਾਲੀ ਸੀ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਤੈਨੂੰ ਗਾਉਣ ਨੂੰ ਤੁਲ ਪਏ। ਮੈਂ ਖੜ ਗਈ। ਸਾਡੀ ਗਲਤੀ ਆ, ਬੱਚੇ ਦੇ ਹੈਲਮਟ ਨਹੀਂ ਚਲਾਨ ਕਰਾਉਣ ਲਈ ਤਿਆਰ ਆ, ਪਰ ਅਪ ਸ਼ਬਦ ਬੋਲੇ ਆ ਪੁਲਿਸ ਵਾਲਿਆਂ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਕਹਾਂ ਤੱਕ ਜਾਵਾਂਗੇ?
ਕਿਹੜੀ ਜਗ੍ਹਾ ਤੋਂ ਆਏ ਸੀ ਆਪਾਂ, ਕਿਹੜੀ ਜਗ੍ਹਾ ਜਾ ਰਹੇ ਸੀ?
jalandhar 'ਚ ਹੀ ਆਏ ਸੀ, jalandhar ਹੀ ਜਾ ਰਹੇ, jalandhar ਹੀ
jalandhar ਹੀ ਜਾ ਰਹੇ ਸੀ।
ਬਿਲਕੁਲ, ਇਸ ਵਕਤ ਇਸ
ਨੌਕਰੀ ਸੀ,
ਹਾਂ
ਮਾਮਲੇ ਨੂੰ ਲੈ ਕੇ ਕੋਈ ਹੋਰ ਅਪਡੇਟ
jalandhar ਹੀ ਜਾ ਰਹੇ ਸੀ।
ਤੇ ਕੀ ਕਿਹਾ ਕੀ ਗਿਆ ਇਹਨਾਂ ਵੱਲੋਂ ਜਿਹੜੇ ਤੁਸੀਂ ਕਹਿ ਰਹੇ?
ਹੋਈ ਹੈ?
ਬਹੁਤ ਗੰਦੇ ਸ਼ਬਦ ਬੋਲੇ ਨੀ ਚੂੜੀ, ਮੈਂ ਇੱਕ ਚੂੜੀ ਲੱਗਦੀ ਆ, ਜਾਤੀ ਵਰਖਲਾ।
ਅੱਛਾ, ਮਤਲਬ ਜਾਤੀਵਾਦ ਸ਼ਬਦ ਵੀ ਬੋਲੇ ਗਏ ਆ।
ਕਹਿੰਦੇ ਕੌਣ ਆ ਚੂੜੀ, ਇਹਨੂੰ ਇੱਧਰ ਬੁਲਾ।
ਇਹ ਕਿਹੜੇ ਗਏ ਹੋ?
ਸਾਨੂੰ ਜਾਣ ਨੂੰ ਕਹਿ ਰਿਹਾ ਮੈਡਮ ਜਾਓ, ਹੱਥ ਬੰਨ ਰਹੀ ਹੈ ਪੁਲਿਸ। ਇੰਸਪੈਕਟਰ ਉਹ ਖੜਾ ਹੱਥ ਬੰਨ ਰਿਹਾ ਸਾਡੇ ਮੂਹਰੇ, ਪਤਾ ਨਹੀਂ ਚਲਾਨ ਹੋਇਆ ਕਿ ਨਾ, ਹੱਥ ਬੰਨ ਰਹੀ ਆ।
ਚਲਾਨ ਹੋਇਆ ਤੁਹਾਡਾ ਕੋਈ ਹੱਲੇ?
ਸਾਰੀ POLICE ਹੱਥ ਬੰਨ ਰਹੀ ਹੈ ਮੈਡਮ ਜਾਓ।
ਹੁਣ ਹੱਥ ਗੱਲ ਹੀ ਬੰਦੀ ਪਈ ਹੈ।
ਵੀ ਮੈਡਮ ਮੀਡੀਆ ਸਾਹਮਣੇ ਆ ਗਈ ਵੀ ਸਾਡੀਆਂ ਵਰਦੀਆਂ ਲੈਣਗੀਆਂ ਹੁਣ। ਮੀਡੀਆ ਸਾਹਮਣੇ ਆ ਰਹੀ ਹੈ ਮੈਡਮ। ਪਹਿਲਾਂ ਪਤਾ ਨਹੀਂ ਸੀ ਨਾ ਵੀ ਕੌਣ ਆ।
ਇੱਦਾਂ ਦਾ ਤੁਸੀਂ ਅਫਸਰ ਦੇ ਘਰ ਜਾ ਰਹੇ ਹੋ, ਇੱਦਾਂ ਦਾ ਆਮ ਲੋਕਾਂ ਨਾਲ ਧੱਕਾ ਕਰੀ ਜਾਂਦੇ ਹੋਣੇ।
ਆਮ ਨਾਲ ਤਾਂ ਬੜਾ ਹੋ ਰਿਹਾ, ਜਿਹੜੇ ਅਫਸਰ ਦੇ ਘਰ ਇੰਨਾ ਹੋ ਰਿਹਾ। ਆਮ ਨੂੰ ਕੌਣ ਦਵਾ ਲਾ ਜੀ, ਮੈਂ ਵੀ ਆਮ ਘਰ ਚੋਂ ਆ, ਫੇਰ ਕੀ ਹੋ ਗਿਆ ਜੇ ਅਫਸਰ ਨਾਲ ਮੈਰਿਜ ਹੋ ਗਈ? ਮੈਂ ਵੀ ਇੱਕ ਗਰੀਬ ਘਰ ਦੀ ਕੁੜੀ ਆ। ਠੀਕ ਹੈ, ਕਿਸਮਤ ਸੀ ਅਫਸਰ ਨਾਲ ਮੈਰਿਜ ਹੋ ਗਈ, ਪਰ ਗਰੀਬ ਘਰ ਦੀਆਂ ਕੁੜੀਆਂ ਨਾਲ ਧੱਕਾ ਹੀ ਹੁੰਦਾ ਆ। ਇਹੋ ਜਿਹੇ ਖਾਕੀ ਵਰਦੀਆਂ ਵਾਲੇ ਵੱਡੇ ਵੱਡੇ ਅਫਸਰਾਂ ਨੂੰ, ਵੱਡੇ ਵੱਡੇ ਲੀਡਰਾਂ ਦੇ ਪਰਚਾ ਹੋ ਨਹੀਂ ਕਰਦੇ, ਚਲਾਨ ਪਾਉਂਦੇ। ਸਾਡੇ ਵਰਗੇ ਗਰੀਬ ਗੁਰਬਿਆਂ ਦੇ 500 ਦੇ ਦਿਓ, 1000 ਦੇ ਦਿਓ, ਜੇਲ੍ਹ ਚ ਪਾਇਆ ਤੁਰਦੇ ਲੱਗੇ, 500 ਦੇ ਦਿਓ, 1000 ਦੇ ਦਿਓ। ਜਿਹੜੇ ਕੋਈ ਡੰਡਾ ਖਿੱਚਦਾ ਨਾ, ਉਹਨਾਂ ਦੇ ਮੂਹਰੇ ਇਹ ਭੱਜਦੇ ਨੇ।
ਮੈਡਮ, ਤੁਹਾਡੇ ਤੁਸੀਂ ਕਿਹਾ ਮੇਰੇ ਹਸਬੰਡ ਅਫਸਰ ਨੇ, ਹਸਬੰਡ ਕੀ ਨਾਮ ਹੈ ਉਹਨਾਂ ਦਾ, ਲੱਗੇ ਕਿੱਥੇ ਹੈ?
ਹਰਪ੍ਰੀਤ ਸਿੰਘ ਜੀ।
ਲੱਗੇ ਕਿੱਥੇ ਮੈਡਮ?
ਇੱਥੇ ਹੀ ਲੱਗੇ।
ਹੁਣ ਜਿਹੜੇ ਬੰਦੇ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਉਹ ਕਿੱਥੇ ਹੈ?
ਉਹ ਇੱਥੇ ਸੀ, ਇਹਨਾਂ ਨੇ ਆ ਇੰਸਪੈਕਟਰ ਆਇਆ, ਉਹਨਾਂ ਨੇ ਟੱਕਰ।
ਖੜੇ ਇੱਥੇ?
ਹਾਂ, ਇੱਥੇ ਖੜਾ ਸੀ।
ਨਹੀਂ, ਮੁਲਾਜ਼ਮ ਖੜੇ ਉਹ ਵਾਲੇ?
ਹਾਂ, ਉਹ ਖੜੇ ਤੇ
ਆਓ ਮਾੜਾ ਜਿਹਾ ਕਰੋ, ਆਓ ਨਾਲ ਦੱਸੋ ਨਾ ਕਿਹੜੇ ਮੁਲਾਜ਼ਮ ਆਓ।
ਕਿਹੜੇ ਮੁਲਾਜ਼ਮ ਨੇ?
ਬਿਲਕੁਲ ਦੇਖ ਸਕਦੇ ਹੋ ਜਿਹੜਾ ਆਰੋਪ ਲਗਾ ਰਹੇ ਜੀ, ਜਿਹੜਾ ਉਹਨਾਂ ਨੇ ਜਿਹੜਾ ਸਾਡੇ ਉੱਤੇ ਜਿਹੜੀ ਸ਼ਬਦਾਵਲੀ ਜਿਹੜੀ ਗੰਦੀ ਵਰਤੀ ਹੈ ਤੇ ਸਾਨੂੰ ਜਿਹੜਾ ਹੰਗਾਮਾ ਵੀ ਜਿਹੜਾ ਇੱਥੇ ਹੋ ਰਿਹਾ ਸੰਵਿਧਾਨ ਚੌਂਕ ਦੇ ਉੱਤੇ, ਜਿਹੜਾ ਚਲਾਨ ਕੱਟਣ ਨੂੰ ਲੈ ਕੇ ਜਿੱਥੇ ਵਿਵਾਦ ਹੋ ਰਿਹਾ। ਸਰ, ਹੈ ਕੀ ਇਹ ਪੂਰਾ ਮਾਮਲਾ ਸਰ, ਜਿਹੜੇ ਤੁਹਾਡੇ ਤੇ ਆਰੋਪ ਲਗਾ ਰਹੇ ਜੀ ਇਹ ਕਾਫੀ ਕਿ ਤੁਸੀਂ ਸ਼ਬਦਾਵਲੀ ਬੋਲੀ ਜੀ, ਦੱਸੋ ਕੀ ਹੈ?
ਇੱਥੇ ਨਾਕਾ ਲਾਇਆ ਸੀ।
ਹਾਂਜੀ, ਨਾਕਾ ਲਾਇਆ ਜੀ।
ਇਹ ਨਾ ਵਿਦਆਊਟ ਹੈਲਮਟ ਦੇ ਮੁੰਡਾ ਤੇ ਉਹਦੀ ਨਾਲ ਪਤਾ ਨਹੀਂ ਮਦਰ ਲੱਗਦੇ ਆ, ਉਹ ਆਏ ਸੀ, ਇੱਧਰੋਂ ਆ ਰਹੇ, ਜੋ ਵੀਡੀਓ ਬਣਾਈ ਬਾਅਦ ਵਿੱਚ ਆਈ। ਇਹ ਹੁਣ ਇਹ ਕਹਿੰਦੀ ਮੈਂ ਕਿਸੇ ਅਫਸਰ ਦੇ ਘਰ ਦੀ ਆ, ਚਲੋ ਚਲੋ ਪਿੱਛੇ ਹੋ ਜਾਓ, ਤੁਸੀਂ 5-500 ਰੁਪਇਆ ਲੈ ਕੇ ਗਰੀਬਾਂ ਨੂੰ ਤੰਗ ਕਰਦੇ ਹੋ। ਉਸ ਤੋਂ ਬਾਅਦ ਜਦੋਂ ਇਦਾਂ ਹੋਣ ਲੱਗ ਪਈ ਤੇ ਮੈਂ ਕੌਣ ਤੁਸੀਂ, ਮੈਂ ਇੱਧਰ ਆ ਜਾਓ। ਮੈਨੂੰ ਕਹਿੰਦੀ ਤੁਸੀਂ ਮੈਨੂੰ ਕਿਉਂ ਕਿਹਾ ਇੱਧਰ ਆ ਜਾਓ, ਬਸ ਇਸ ਤੋਂ ਗੱਲ ਬਹਿਸ ਕਰ ਲਈ।
ਇਹਨਾਂ ਨੇ ਤੁਹਾਨੂੰ ਇਹ ਕਿਹਾ ਕਿ 5-500 ਰੁਪਇਆ?
ਹਾਂ, ਉਹ ਕਿ ਤੁਸੀਂ 5-500 ਰੁਪਇਆ ਲੈਂਦੇ, ਪਰ ਗਰੀਬਾਂ ਨੂੰ ਤੰਗ ਕਰਦੇ ਆ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਅਪਸ਼ਬਦ ਬੋਲੇ।
ਨਹੀਂ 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 ਨਹੀਂ,
ਉਹਨਾਂ ਨੇ
ਕਹਿ ਰਹੇ ਜਾਤੀਵਾਦ ਸ਼ਬਦ ਬੋਲੇ ਗਏ ਤੁਹਾਡੇ ਵੱਲੋਂ।
ਭਾਜੀ ਕੋਈ ਗੱਲ ਨਹੀਂ, ਹੁਣ ਜੋ ਮਰਜ਼ੀ ਕਹੀ ਜਾਵੇ। ਇਹ 15 ਮਿੰਟ ਹੋ ਗਏ ਮੇਰੇ ਕੋਲ।
ਕਿਉਂਕਿ ਵੀਡੀਓ ਉਹ ਵੀ ਦਿਖਾ ਰਹੇ ਸਰ, ਉਹ ਵੀ ਵੀਡੀਓ ਦਿਖਾ ਰਹੇ ਆ ਕਿ ਜਿਹੜੇ ਬਹਿਸ ਬਸਾਈ ਕਾਫੀ ਹੋ ਰਹੀ ਉਹਦੇ ਚ।
ਬੋਲਿਆ ਵਿੱਚ? ਮੈਂ ਕੁਝ ਬੋਲਿਆ ਉਹ ਚ? ਦੱਸੋ।
ਭਾਜੀ, ਉਹਦੇ ਵਿੱਚ ਕੋਈ
ਜੇ ਕਿਸੇ ਮੁਲਾਜ਼ਮ ਨੇ ਇਹਦਾ ਮੋਬਾਈਲ ਖੋਲਿਆ ਹੌਲਦਾਰ ਦਾ ਉਹਨੇ।
ਕੋਈ ਬਹਿਸ ਨਹੀਂ, ਮੇਰਾ ਮੋਬਾਈਲ ਖੋਹ ਲਿਆ ਨਹੀਂ।
ਅੱਛਾ, ਤੁਹਾਡਾ ਮੋਬਾਈਲ ਖੋਹ ਲਿਆ ਉਹਨਾਂ ਨੇ?
ਮੋਬਾਈਲ ਲੈ ਕੇ ਭੱਜਣ ਲੱਗੇ, ਮੈਂ ਰੋਕਿਆ ਉਹਨਾਂ ਨੂੰ, ਗਾਂਹ ਹੋ ਕੇ ਰੋਕਿਆ।
ਇਹ ਦੌੜ ਚੱਲੇ ਸੀਗੇ, ਇਹ ਥਾਣੇਦਾਰ ਕਹਿੰਦੇ ਵੀ ਮੋਬਾਈਲ ਦੇ ਕੇ ਜਾ, ਮੋਬਾਈਲ ਦੇ ਕੇ ਜਾ।
ਮੈਂ ਤਾਂ
ਅੱਧੇ ਘੰਟੇ ਬਾਅਦ ਮੋਬਾਈਲ
ਅੱਧੇ ਪੌਣੇ ਘੰਟੇ ਮੇਰੀ ਘਰ ਵਾਲੀ।
ਮੁੰਡੇ ਆਹ ਖੜੇ ਪ੍ਰਾਈਵੇਟ
ਤੁਸੀਂ ਇੱਥੇ ਖੜੇ ਸੀ ਮੌਕੇ ਤੇ, ਇਹਦੇ ਵਿਵਾਦ ਹੈ, ਕੀ ਹੋਇਆ ਕੀ ਸੀ ਸਾਰਾ ਇੱਥੇ ਵਿਵਾਦ?
ਬਸ ਇਹਨਾਂ ਨੇ ਹੱਥ ਦਿੱਤਾ ਤੇ ਮੁਲਾਜ਼ਮ ਸਾਹਿਬ ਨੇ ਕਿਹਾ ਵੀ ਸਾਈਡ ਤੇ ਲਾ ਲਓ, ਤੇ ਉਹਨੇ ਨਾਲ ਬੋਲਣ ਲੱਗ ਪਈ ਤੇ ਕਹਿੰਦੀ ਆਪਣੇ ਬਾਪ ਨਾਲ ਗੱਲ ਕਰ, ਪਿਓ ਨਾਲ।
ਅੱਛਾ, ਇਹਦਾ ਵਰਡ ਯੂਜ਼ ਕੀਤਾ।
ਆਪਣੇ ਪਿਓ ਨਾਲ ਗੱਲ ਕਰ। ਉਹ ਕਹਿੰਦਾ ਬੀਬਾ ਜੀ ਤੂੰ ਥੋੜੀ ਜਿਹੀ ਹਲੀਮੀ ਨਾਲ ਗੱਲ ਕਰੋ। ਬਸ ਉਹ ਹਾਈਪਰ ਜੀ ਹੋ ਗਈ, ਬਾ ਉਦੋਂ ਦੀ ਰੌਲਾ ਪਾਈ ਜਾਂਦਾ।
ਬਹੁਤ ਜ਼ਿਆਦਾ ਬੋਲਣ ਦੇ, POLICE ਨੂੰ ਬਹੁਤ ਜ਼ਿਆਦਾ ਬੋਲਣ ਦੇ, ਗੰਦੀਆਂ ਗਾਲਾਂ ਕੱਢਣ।
ਹੋਰ ਕੋਈ ਗੱਲ ਨਹੀਂ ਹੋਈ। ਕਹਿੰਦੀ POLICE ਵਾਲੇ ਕੁੱਤੇ ਆ, ਗੰਦੇ ਆ, ਦੱਲੇ ਆ, ਭਾਵੇਂ ਮੇਰਾ ਘਰ
POLICE ਨੂੰ ਕੌਣ ਜਿਹੜਾ ਮੁਲਾਜ਼ਮ ਦੀ ਘਰ ਦੀ ਆ, POLICE ਨੂੰ ਕਿੱਦਾਂ ਮਾੜਾ ਬੋਲ, ਸਾਰੀ POLICE ਨੂੰ ਗਾਲਾਂ ਕੱਢਣ ਦੇ। ਗਾਲਾਂ ਥੋੜਾ ਕੱਢ ਸਕਦੇ ਆ, ਅਸੀਂ ਮੌਕੇ ਤੇ ਖੜੇ ਆ।
ਜਿਹੜਾ ਇਹਨੇ ਦੱਸਿਆ ਹੈ ਕਿ ਮੇਰੇ ਜਿਹੜੇ ਹਸਬੰਡ ਆ ਉਹ ਅਫਸਰ ਨੇ, ਕਿਹੜੇ ਡਿਪਾਰਟਮੈਂਟ?
ਐਸਪੀ ਕਹਿੰਦੀ ਆ।
ਸਾਨੂੰ
POLICE ਜੀ ਕਹਿੰਦੀ ਆ।
POLICE ਹੀ ਕਹੀ ਆ, ਨਾਂ ਨਹੀਂ ਦੱਸ।
ਪੁਲਿਸ ਵਿੱਚ ਐਸਪੀ ਲੱਗੇ ਆ।
ਉਹ ਕਹਿ ਰਹੇ ਕਿ ਮੈਨੂੰ ਜਾਣ ਨੂੰ ਵੀ ਕਹਿ ਦਿੱਤਾ ਸੀ, ਬਾਅਦ 'ਚ ਚੱਲ ਜਾ ਤੂੰ ਹੁਣ, ਜੇ ਅਫਸਰ ਦਾ ਨਾਂ ਲਿਆ ਤੇ ਜੀ ਉਹਨਾਂ ਨੇ ਇਦਾਂ ਦਾ ਕੁਝ ਹੋਇਆ, ਗੱਲ ਇਦਾਂ ਦੀ ਕੋਈ?
ਨਹੀਂ ਨਹੀਂ,
ਕੋਈ ਨਹੀਂ ਹੋਈ, ਕੋਈ ਨਹੀਂ ਹੋਈ।
ਅਸੀਂ ਉਦੋਂ ਦੇ ਇੱਥੇ ਹੀ ਆ, 4:45 ਵਜੇ ਦਾ ਮੈਂ ਇੱਥੇ ਹੀ ਆ।
ਹੋ ਗਿਆ
ਗੱਡੀ ਬੌਂਡ ਹੋ ਗਈ ਜੀ ਇਹਨਾਂ ਦੀ?
ਗੱਡੀ ਬਾਉਂਡ ਕਰਤੀ ਜੀ।
ਠੀਕ ਹੈ ਜੀ।
ਨੌਲੇਜ ਹੈ।
ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਆ ਸੰਵਿਧਾਨ ਚੌਂਕ ਦੇ ਨਜ਼ਦੀਕ ਹੀ, ਜਿੱਥੇ ਦੇਖ ਸਕਦੇ ਹੋ ਚਲਾਨ ਕੱਟਣ ਨੂੰ ਲੈ ਕੇ ਦੇਖ ਸਕਦੇ ਹੋ ਜਿਹੜਾ ਵਿਵਾਦ, ਤੇ ਉਸ ਪਾਸੇ ਦੇਖ ਸਕਦੇ ਹੋ ਟ੍ਰੈਫਿਕ ਪੁਲਿਸ ਜਿਹੜੇ ਅਧਿਕਾਰੀ ਜਿਹੜੇ ਮੌਕੇ ਤੇ ਸੀਨੀਅਰ ਅਧਿਕਾਰੀ ਵੀ ਜਿਹੜੇ ਪਹੁੰਚੇ ਹੋਏ ਆ। ਅੱਗੇ ਆ ਤੇ
ਆਹ ਲੇਡੀਜ਼ ਵੀ ਹੁਣ ਆਈ ਆ।
ਮੈਡਮ, ਉਹਨਾਂ ਦਾ ਜੋ
ਮੈਡਮ, ਉਹਨਾਂ ਵੱਲੋਂ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਤੁਹਾਨੂੰ ਰੋਕਿਆ ਤੇ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਚਲੋ ਪਿੱਛੇ ਹੋ ਜਾਓ ਉੱਥੋਂ ਦੀ, ਕਿ ਅਫਸਰ ਦੀ ਘਰ ਵਾਲੀ ਆ, ਤੇ ਤੁਸੀਂ ਕਿਹਾ ਕਿ ਪੁਲਿਸ ਵਾਲੇ 5-500 ਰੁਪਏ ਲੈਂਦੇ।
ਨਹੀਂ, ਪੁੱਛੋ ਇਹਨੇ ਕੀ ਕਿਹਾ।
ਤੁਸੀਂ ਨਾਲ ਚੱਲ, ਉਹ ਕਹਿੰਦੇ ਅਸੀਂ ਅਪਸ਼ਬਦ ਵੀ ਨਹੀਂ ਬੋਲੇ।
ਅਪ ਸ਼ਬਦ ਸਾਡੇ ਕੋਲ ਰਿਕਾਰਡਿੰਗ ਆ, ਅਪ ਸ਼ਬਦ ਸਾਡੇ ਕੋਲ ਰਿਕਾਰਡਿੰਗ ਆ, ਤਾਂ ਹੀ ਖੜੀ ਆ ਸਟੈਂਡ।
ਪਰ ਉੱਥੇ ਕਈ ਰਾਹਗੀਰ ਵੀ ਮੌਜੂਦ ਨੇ, ਉਹਨਾਂ ਵੱਲੋਂ ਵੀ ਕਹਿਣਾ ਕਿ ਇਹ ਮਹਿਲਾ ਵੱਲੋਂ ਜਿਹੜਾ ਕਿ ਬਦਤਮੀਜ਼ੀ ਕੀਤੀ ਗਈ ਹੈ।
ਕੋਈ ਵੀ ਰਾਹ ਵਾਲਾ ਬੰਦਾ ਨਹੀਂ ਕੋਈ ਵੀ ਰਾਹ ਵਾਲਾ ਬੰਦਾ ਨਹੀਂ ਇੱਥੇ, ਤਿੰਨ ਜਣੇ ਸੀ ਉਦੋਂ। ਇਹ ਤਾਂ ਮਾਈਫਲ ਤਾਂ ਹੋਣ ਲੱਗ ਗਈ ਇਕੱਠ ਨੂੰ ਦੇਖ ਕੇ, ਕੋਈ ਬੰਦੇ ਨਹੀਂ ਸੀ ਉਦੋਂ। ਤਿੰਨ ਪੁਲਿਸ ਮੁਲਾਜ਼ਮ ਸੀ, ਹੋਰ ਕੋਈ ਬੰਦਾ ਹੀ ਨਹੀਂ ਸੀ, ਲੇਡੀਜ਼ ਪੁਲਿਸ ਵੀ ਹੋਣ ਆਈ ਹੈ।
ਨਹੀਂ, ਜਿਹੜੇ ਰਾਹਗੀਰ ਇੱਥੇ ਰੁਕੇ ਹੋਏ, ਉਹ ਪਤਾ ਕੀ ਕਹਿ ਰਹੇ ਆ? ਗੱਲ ਸੁਣ ਲਓ, ਗੱਲ ਸੁਣ ਲਓ। ਉਹ ਕਹਿ ਰਹੇ ਕਿ ਇਹਨਾਂ ਨੇ ਕਾਫੀ ਗਾਲਾਂ ਵੀ ਕੱਢੀਆਂ ਮੁਲਾਜ਼ਮਾਂ ਨੂੰ ਇਹਨਾਂ ਨੇ।
ਕੋਈ ਰਿਕਾਰਡਿੰਗ ਹੋਊ?
ਕਹਿੰਦੇ
ਸਾਡੇ ਕੋਲ ਸਬੂਤ ਆ, ਉਹਨਾਂ ਕੋਲ ਵੀ ਸਬੂਤ ਹੋਊ, ਬਸ ਪਰਚਾ ਦਰਜ ਹੋ ਜੂ। ਅਸੀਂ ਗਾਲਾਂ ਕੱਢੀਆਂ, ਸਾਡੇ ਤੇ ਪਰਚਾ ਦਰਜ ਹੋ ਜੇ। ਉਹਨਾਂ ਦੀ ਰਿਕਾਰਡਿੰਗ ਸਾਡੇ ਕੋਲੇ ਨਹੀਂ, ਅਸੀਂ ਕਰਾ ਦਾਂਗੇ।
ਕਿਹੜੀ ਰਿਕਾਰਡਿੰਗ ਹੈ, ਦਿਖਾਓਗੇ?
ਹਾਂ, ਅਸੀਂ ਸਾਰਿਆਂ ਨੂੰ ਦਿਖਾ ਚੁੱਕੇ ਹਾਂ ਵੀਰ ਜੀ।
ਹੁਣ ਤੁਹਾਡੀ ਲਾਸਟ ਮੰਗ ਇਹ ਹੈ ਕਿ ਜਿਹੜੇ ਬੰਦੇ ਨੇ ਅਪਸ਼ਬਦ ਬੋਲੇ ਉੱਤੇ ਉਸ ਤੱਕ ਤੁਸੀਂ ਨਹੀਂ ਜਾਣਾ?
ਉਹਦੇ ਤੇ ਪਰਚਾ ਦਰਜ ਹੋਵੇ। ਹਾਂ, ਅਸੀਂ ਉਦੋਂ ਤੱਕ ਜਾਂਦੇ ਨਹੀਂ, ਖੜੇ ਹਾਂ, ਪਰਚਾ ਦਰਜ ਕਰਾਵਾਂਗੇ।
ਹੁਣ ਪੁਲਿਸ ਵਾਲੇ ਮੁਲਾਜ਼ਮ ਇੱਥੇ ਪਹੁੰਚੇ।
ਪੁਲਿਸ ਵਾਲੇ ਸਿਰਫ ਇਹ ਕਹਿ ਰਹੇ ਮੈਡਮ ਜਾਓ ਜਾਓ, ਅਸੀਂ ਕਿਉਂ ਜਾਈਏ? ਅਸੀਂ ਚਲਾਨ ਕਰਾਇਆ ਨਾ ਮੋਟਰਸਾਈਕਲ ਦਾ, ਉਹਦੇ ਤੇ ਵੀ ਬੰਦੇ ਨੇ ਅਪਸ਼ਬਦ ਬੋਲੇ, ਉਹਦੇ ਤੇ ਵੀ ਪਰਚਾ ਦਰਜ ਹੋਵੇ।
ਚਲਾਨ ਹੋ ਗਿਆ ਤੁਹਾਡਾ?
ਉਹ ਮੈਨੂੰ ਨਹੀਂ ਪਤਾ, ਕਹਿ ਰਹੇ।
ਨਹੀਂ, ਉਹਨਾਂ ਦਾ ਕਹਿਣਾ ਗੱਡੀ ਤੁਹਾਡੀ ਬੌਂਡ ਹੈ ਜੀ।
ਕੋਈ ਗੱਲ ਨਹੀਂ, ਬੌਂਡ ਹੋਈ ਤਾਂ ਬੌਂਡ ਹੋ ਜੂਗੀ, ਕੋਈ ਗੱਲ ਨਹੀਂ ਵੀਰ ਜੀ, ਬੌਂਡ ਤਾਂ ਬੌਂਡ ਆ। ਪੁਲਿਸ ਵਾਲਾ ਪੁਲਿਸ ਵਾਲੇ ਦੀ ਕੋਈ ਕਰਾਉਂਦਾ ਹੁੰਦਾ? ਤੁਹਾਨੂੰ ਪਤਾ ਹੁਣ ਉਹਨੇ ਵਰਦੀ ਬਚਾਉਣੀ ਆ, ਬੌਂਡ ਤਾਂ ਕਰਨਗੇ।
ਧੱਕਾ।
ਧੱਕਾ ਤਾਂ ਕਰਨਗੇ, ਧੱਕਾ ਤਾਂ ਹੁੰਦਾ ਹੀ ਆਇਆ ਪਬਲਿਕ ਨਾਲ, ਧੱਕਾ ਤਾਂ ਕਰਨਾ ਹੀ ਆ ਉਹਨਾਂ ਨੇ। ਪੁਲਿਸ ਵਾਲੇ ਪੁਲਿਸ ਵਾਲੀ ਐ। ਉਹ ਬਾਠ ਦੇ ਘਰ ਵਾਲੀ ਦਾ ਕੀ ਕੁਛ ਹੋਇਆ, ਲਹਾਤੀਆਂ ਨਾ, ਇਹ ਤਾਂ ਉੱਥੇ ਹੀ ਲੋਟ ਆਉਂਦੇ ਆ ਹਾਈ ਕੋਰਟ ਜਾ ਕੇ। ਇਹ ਜਦੋਂ ਮੈਂ ਘੜੀਸੇ ਨਾ ਇਹਨਾਂ ਦੀਆਂ ਵੀਡੀਓ ਮੈਂ ਰਿਕਾਰਡਿੰਗਾਂ ਧਰੀਆਂ ਉੱਥੇ, ਉੱਥੇ ਦੱਸੂ ਇਹਨਾਂ ਨੂੰ ਮੈਂ ਕਿਹੜੇ ਕਿਹੜੇ ਅਫਸਰਾਂ ਨੇ ਇਹਨਾਂ ਦੀ ਗੱਲ।
ਤੁਸੀਂ ਤੁਹਾਡੇ ਵੱਲੋਂ ਫੋਨ ਵੀ ਖੋਇਆ ਗਿਆ ਮੁਲਾਜ਼ਮ ਦਾ?
ਹੁਣ ਇਹਨਾਂ ਨੇ ਮੇਰਾ ਖੋਇਆ।
ਤੁਸੀਂ ਖੋਇਆ ਸੀ ਉਹਨਾਂ ਦਾ?
ਅਸੀਂ ਨਹੀਂ ਖੋਇਆ, ਇਹਨਾਂ ਨੇ ਮੇਰਾ ਖੋਇਆ, ਮੇਰਾ ਖੋ ਕੇ ਗੱਲ ਕਰੀ ਹਸਬੰਡ।
ਉਹ ਕਹਿੰਦੇ ਕਿ ਘੱਟੋ ਘੱਟ ਅੱਧੇ ਘੰਟੇ ਬਾਅਦ ਫੋਨ ਮੇਰਾ ਵਾਪਸ ਦਿੱਤਾ ਉਹਨਾਂ ਨੇ।
ਸਾਹਿਬ ਨੂੰ ਫੋਨ ਕਰ ਰਹੇ ਨੇ, ਮੇਰਾ ਫੋਨ ਸਾਹਿਬ ਨੂੰ ਫੋਨ ਕਰ ਰਹੇ ਨੇ, ਸਰ ਬੁਲਾ ਲਓ ਪਲੀਜ਼, ਬੁਲਾ ਲਓ ਸਰ, ਸਰ ਬੁਲਾ ਲਓ, ਮਿੰਨਤਾਂ ਕਰ ਰਹੇ ਨੇ ਸਾਹਿਬ ਦੀਆਂ।
ਕਿਹੜੇ ਸਾਹਿਬ ਦੀਆਂ?
ਪਤਾ ਨਹੀਂ ਕਿਹੜੇ ਸਾਹਿਬ ਦੀਆਂ ਮਿੰਨਤਾਂ ਕਰ ਰਹੇ ਨੇ। ਇੱਥੇ ਇੱਕ ਡੀਐਸਪੀ ਲੇਡੀ ਜੀ ਦਾ ਵੀ ਫੋਨ ਆਇਆ, ਉਹਨੇ ਵੀ ਗੱਲ ਕਰੀ ਵੀ ਮੈਡਮ ਨੂੰ ਭੇਜ ਦਿਓ। ਇਹਨਾਂ ਦੀ ਡੀਐਸਪੀ ਮੈਡਮ ਦਾ ਹੀ ਫੋਨ ਆਇਆ।
ਤੁਸੀਂ ਦੇਖ ਸਕਦੇ ਹੋ ਜਿਸ ਮਹਿਲਾ ਵੱਲੋਂ
ਮੌਕੇ ਤੇ ਐਸਐਚਓ ਸਾਹਿਬ ਵੀ ਜਿਹੜੇ ਪਹੁੰਚੇ ਆ, ਜਿਹੜੇ ਦੇਖ ਸਕਦੇ ਹੋ ਤਸਵੀਰਾਂ 'ਚ।
ਅਸੀਂ ਇੱਥੋਂ ਦੀ ਲੰਘ ਰਹੇ ਸੀ, ਉੱਧਰਲੀ ਸਾਈਡ ਖੜੇ ਹਾਂ ਵਿੱਚ ਜਮਾ ਤੁਸੀਂ ਵੀ ਸਰਦਾਰ ਹੋ, ਮੈਂ ਵੀ। ਆਪਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਦੀ ਕਸਮ, ਜੇ ਮੈਂ ਝੂਠ ਬੋਲਾਂ ਉਸ ਗੁਰੂ ਨਾਨਕ ਮੈਨੂੰ ਹੁਣੀ ਮੱਥਾ ਇੱਥੇ ਥਾਈ ਮਾਰ ਦੇ। ਅਸੀਂ ਲੰਘ ਰਹੇ, ਪਹਿਲੀ ਸਾਈਡ ਲੰਘ ਰਹੇ ਹਾਂ, ਉਧਰ ਦੋ ਚਿੱਟੀਆਂ ਵਰਦੀਆਂ ਵਾਲੇ ਖੜੇ ਨੇ ਟ੍ਰੈਫਿਕ ਇੰਚਾਰਜ। ਉਹ ਕਹਿੰਦੇ ਰੁਕ ਜਾਓ, ਤੇਰੇ ਤੇ ਬੇਟਾ ਹੈਲਮਟ ਨਹੀਂ ਹੈਗਾ। ਉਹ ਕਹਿੰਦਾ ਠੀਕ ਹੈ। ਉਹ ਉੱਤਰ ਕੇ ਬੱਚਾ ਕਹਿੰਦਾ ਜੀ ਮੈਡਮ ਸੀ ਇੱਥੇ ਪਾਰਲਰ ਤੇ ਜਾ ਰਹੇ ਆ, ਮੈਂ ਛੱਡਣ ਹੀ ਆਇਆ ਘਰੋਂ। ਕਹਿੰਦਾ ਮੈਂ ਤਾਂ ਨਹੀਂ ਲੈ ਕੇ ਆਇਆ। ਕਹਿੰਦਾ ਠੀਕ ਆ ਠੀਕ ਆ, ਜਾਓ ਜਾਓ। ਇੱਧਰ।
ਬੋਲਦਾ ਹਰਪ੍ਰੀਤ ਇੰਸਪੈਕਟਰ ਕਹਿੰਦਾ ਇੱਧਰ ਆ ਨੀ ਚੂੜੀਏ, ਕਹਿੰਦਾ ਤੂੰ ਐ ਕਿਵੇਂ ਜਾ ਸਕਦੀ? ਉਹ ਇਹਨੇ ਫੇਰ ਬੱਚੇ ਨੇ ਮੂਹਰੇ ਜਾ ਕੇ ਕਹਿੰਦਾ ਜੀ ਮੈਡਮ, ਕਹਿੰਦਾ ਜਾਓ। ਇੱਥੋਂ ਗੱਲ ਵੱਧ ਗਈ, ਮੈਂ ਖੜ ਗਈ। ਤੂੰ ਮੈਨੂੰ ਅਪਸ਼ਬਦ ਨਹੀਂ ਬੋਲ ਸਕਦਾ, ਤੂੰ ਚਲਾਨ ਕਰ ਸਕਦਾ ਹੈਲਮਟ ਦਾ ਕਰ ਦੇ। ਆਹੀ ਗੱਲ ਆ ਵੀਰ ਜੀ, ਹੋਰ ਕੋਈ ਗੱਲ ਨਹੀਂ। ਉਹ ਟਾਈਮ ਤੇ ਕਹਿ ਰਿਹਾ ਜਾਓ ਜਾਓ ਜਾਓ। ਇਹ ਥੋੜਾ ਵੀ ਅਪਸ਼ਬਦ ਬੋਲੇ ਬੰਦਾ ਧੱਕਾ ਕਰੇ। ਹਰ ਥਾਂ ਤੇ POLICE ਧੱਕਾ ਕਰ ਰਹੀ ਹੈ, ਇਨਸਾਫ ਕਿੱਥੇ ਆ? ਜੇ ਇਹਨਾਂ ਨੂੰ ਮੈਂ ਦੇਖ ਗਈ ਵੀ ਮੋਟਰਸਾਈਕਲ ਤੇ ਮੈਡਮ ਤਾਂ ਮੈਨੂੰ ਲੰਘਾ ਰਹੇ ਆ। ਜੇ ਮੈਂ ਸ਼ਾਇਦ ਆਮ ਹੁੰਦੀ, ਸ਼ਾਇਦ ਇਹ ਮੇਰੇ ਕੱਪੜਿਆਂ ਨੂੰ ਪੈ ਜਾਂਦੇ। ਜਿਹੜਾ ਬੰਦਾ ਇੱਕ ਐਂ ਕਹਿ ਰਿਹਾ ਇੱਧਰ ਆ ਨੀ ਚੂੜੀਏ, ਫਿਰ ਸ਼ਾਇਦ ਮੇਰੇ ਕੱਪੜਿਆਂ ਨੂੰ ਪੈ ਜਾਂਦੇ, ਤਾਂ ਨਹੀਂ ਬੋਲੇ। ਮੈਂ ਇੱਕ ਅਫਸਰ ਦੇ ਘਰੋਂ ਇਹ ਗੱਲਾਂ ਕਰ ਰਿਹਾ, ਮੇਰਾ ਫੋਨ ਫੜ ਫੜ ਕੇ ਅਫਸਰ ਨਾਲ।
ਤੇ ਸ਼ੋਅ ਕਰਾਓ ਨਾ, ਲਾਈਵ ਚੱਲ ਰਹੇ, ਇੱਕ ਵਾਰੀ ਫੇਰ ਕਰਾਓ।
ਵੀ ਦਿਖਾਈ ਰਹੇ।
ਮੈਮ, ਇੱਕ ਵਾਰੀ ਦੁਬਾਰਾ ਦਿਖਾ ਦਿਓ।
ਤੂੰ ਪਹਿਲਾਂ ਪਤਾ ਨਹੀਂ।
ਦੁਬਾਰਾ ਦਿਖਾ ਦਿਓ।
ਹਾਂਜੀ ਹਾਂਜੀ ਜਨਾਬ।
ਸਾਰੇ ਇੱਥੇ ਕਈ ਸਾਹਿਬ ਆ ਗਏ ਖਲੋਤੇ ਆ, ਇਹ ਉਦੋਂ ਦੇ ਆ ਖਲੋਤੇ ਆ, ਆਹ ਸਾਹਿਬ ਖਲੋਤੇ ਆ, ਉਧਰ ਖਲੋਤੇ ਆ। ਪੁੱਛ ਲਓ ਜੇ ਕਿਤੇ ਮੈਂ ਗਲਤ ਸ਼ਬਦ ਬੋਲਿਆ ਹੋਵੇ।
ਉਹ ਤਾਂ ਮਗਰੋਂ ਆਏ ਨੇ।
ਇੱਧਰ ਆਓ।
ਪਹਿਲਾਂ ਤੁਸੀਂ ਤਿੰਨ ਹੀ ਸੀ।
ਇੱਧਰ ਆਓ ਸਾਰੇ।
ਕਿੱਧਰ ਆਈਏ ਜੀ, ਕਿੱਧਰ? ਹਾਂਜੀ ਜਨਾਬ ਜੀ।
ਅਚਾਨਕ ਉਦੋਂ ਆਏ ਸੀ।
ਕੀ ਗੱਲਬਾਤ ਕੀ ਹੋਈ ਹੈ ਇੱਥੇ ਸਾਰੀ?
ਸਰ, ਗੱਲ ਇੱਦਾਂ ਵੀ ਮੈਂ ਇਧਰੋਂ ਬੀਐਮਸੀ ਚੌਂਕ ਵੱਲੋਂ ਆਉਂਦਾ ਸੀਗਾ ਤੇ ਇਹ ਭਾਈ ਸਾਹਿਬ ਜਿਹੜੇ ਆ ਇੱਥੇ ਖੜੇ ਸੀਗੇ ਤੇ ਇਹ ਲੇਡੀਜ਼ ਸੀਗੇ ਤੇ ਇਹ POLICE ਮੁਲਾਜ਼ਮਾਂ ਦੇ ਨਾਲ ਬਹਿਸ ਕਰਦੇ ਸੀਗੇ ਤੇ ਅਸੀਂ ਵੀ ਖੜ ਗਏ ਇੱਥੇ ਤੁਰੇ ਜਾਂਦੇ ਵੀ ਕੀ ਗੱਲ ਹੋਈ। ਜਦੋਂ ਪਤਾ ਲੱਗਾ ਵੀ ਇਹ ਯਾਰ ਮੁੰਡੇ ਦੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਸੀਗਾ, ਇਹ ਕਹਿੰਦੇ ਵੀ ਇਹ ਉਹ ਤੇ ਹੈ ਨਹੀਂ ਸੀਗਾ, ਹੈਲਮਟ ਹੈ ਨਹੀਂ ਸੀ। ਹੈਲਮਟ ਨਾ ਹੋਣ ਕਰਕੇ ਦੋ ਮੁਲਾਜ਼ਮ ਜਿਹੜੇ ਥਾਣੇਦਾਰ ਸਾਹਿਬ ਦੇ ਨਾਲ, ਉਹਨਾਂ ਨੇ ਰੋਕਿਆ। ਉਹਨੂੰ ਰੋਕਿਆ ਤੇ ਵੀ ਤੂੰ ਦੇਖੋ ਮੁਲਾਜ਼ਮ ਤੇ ਕੋਲ ਹੈਲਮਟ ਹੈ ਨਹੀਂ। ਤੇ ਇਹ ਬੀਬੀ ਜੀ ਪਿੱਛੇ ਬੈਠੇ ਸੀਗੇ, ਹੋਰ ਕੋਈ ਗੱਲਬਾਤ ਨਹੀਂ ਹੋਈ। ਮੈਂ ਉਹ ਤੋਂ ਥੋੜ੍ਹਾ ਇਸ ਗੱਲ ਤੋਂ ਬਾਅਦ ਆਇਆ, ਇਹ ਭਾਜੀ ਉਦੋਂ ਮੌਜੂਦ ਸੀਗੇ। ਤੇ ਹੈਲਮਟ ਨਾ ਹੋਣ।
ਭਾਜੀ ਤੁਹਾਡਾ
ਭਾਜੀ, ਇੱਕ ਸਵਾਲ ਲੈ ਲਓ।
ਤੁਹਾਡਾ ਕੀ ਨਾਮ ਹੈ, ਕੀ ਕੰਮ ਕਰਦੇ ਤੁਸੀਂ?
ਮੇਰਾ ਨਾਮ ਹੈਗਾ ਭਾਜੀ ਅਸ਼ੋਕ, ਮੈਂ ਮੁਲਾਜ਼ਮੀ ਆ।
ਕਿੱਥੇ?
ਮੈਂ ਰਿਟਾਇਰਡ ਹੋਇਆ। ਮੈਂ ਕੁਦਰਤੀ ਆਪਣੇ ਕੰਮ ਕਰਕੇ ਇੱਧਰ ਨੂੰ ਲੰਘ ਰਿਹਾ ਸੀਗਾ, ਮੈਂ ਰੁਕ ਗਿਆ। ਮੈਂ ਕਿਹਾ ਵੀ ਕੀ ਗੱਲ ਗਿਆ। ਫਿਰ ਮੈਂ ਇਹਦੀ ਕਹਿੰਦੇ ਮੈਂ ਐਸਪੀ ਸਾਹਿਬ ਦੀ ਵਾਈਫ ਆ। ਮੈਂ ਕਿਹਾ ਵੀ ਭੈਣ ਜੀ, ਜੇ ਤੁਸੀਂ ਸਾਡੇ ਅਫਸਰ ਦੀ ਵਾਈਫ ਆ ਤੇ ਤੁਸੀਂ ਇਹਨਾਂ ਨੇ ਬਹੁਤ ਮਤਲਬ ਮੈਂ ਮਿਹਨਤ ਕੀਤੀ। ਮੈਂ ਕਿਹਾ ਭੈਣ ਜੀ, ਜੇ ਕਿਸੇ ਤੋਂ ਸਾਡੇ ਮੁਲਾਜ਼ਮ ਤੋਂ ਗਲਤੀ ਵੀ ਹੋ ਗਈ ਆ, ਮੈਂ ਸੌਰੀ ਫੀਲ ਕਰਦਾ, ਮੈਂ ਮਾਫੀ ਮੰਗਦਾ। ਤੇ ਇਹ ਮਤਲਬ ਸਾਰੇ ਮੁਲਾਜ਼ਮਾਂ ਨੂੰ ਬਹੁਤ ਗਾਲਾਂ ਕੱਢੀਆਂ ਇਹਨਾਂ ਨੇ। ਫਿਰ ਮੈਂ ਇਹਨਾਂ ਦੀ ਮਿਹਨਤ ਵੀ ਕੀਤੀ। ਫਿਰ ਜਾਨੂੰ ਕੁਦਰਤੀ ਇੱਥੇ ਭਾਈ ਸਾਹਿਬ ਸਾਡੇ ਪ੍ਰੈਸ ਰਿਪੋਰਟਰ ਹੋਰ ਆ ਗਏ, ਉਹਨਾਂ ਨੇ ਇਹਨਾਂ ਨਾਲ ਬਾਈਟ ਕੀਤੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਹਰਪ੍ਰੀਤ ਜੀ ਨੇ ਜਿਹੜੇ ਖੜੇ ਸੀ, ਉਹਨਾਂ ਨੇ ਅਪਸ਼ਬਦ ਬੋਲੇ ਨੇ।
ਨਹੀਂ ਭਾਜੀ, ਕੋਈ ਅਪਸ਼ਬਦ ਨਹੀਂ ਬੋਲਿਆ। ਇੱਥੇ ਹੋਰ ਵੀ ਬੰਦੇ ਖੜੇ ਸੀਗੇ, ਕੋਈ ਅਪਸ਼ਬਦ ਨਹੀਂ ਬੋਲਿਆ। ਆ ਮੈਨੂੰ ਤਾਂ ਹੁਣ ਰਿੰਗ ਮਿਲੀ ਹੈ ਤੇ ਮੈਂ ਹੁਣ ਇਸੇ ਕਰਕੇ ਆਇਆ। ਕੋਈ ਅਪਸ਼ਬਦ ਨਹੀਂ ਬੋਲਿਆ। ਇਹ ਸਮਾਂ ਕੀ ਕਹਿੰਦੇ ਵੀ ਮੈਂ ਐਸਪੀ ਸਾਹਿਬ ਦੀ ਘਰ ਵਾਲੀ ਆ। ਮੈਂ ਸਮਾਂ ਕਿਹਾ, ਮੈਂ ਕਿਹਾ ਤੁਸੀਂ ਸਾਡੇ ਅਫਸਰਾਂ ਦੇ ਆ, ਤੁਸੀਂ ਵੀ ਸਾਡੇ ਅਫਸਰ ਹੀ ਹੋ, ਵੀ ਇਦਾਂ ਨਹੀਂ ਭੈਣ ਜੀ ਗਲਤ ਨਹੀਂ।
ਐਸਪੀ ਸਾਹਿਬ ਦਾ ਨਾਮ ਦੱਸਿਆ ਕੋਈ?
ਨਹੀਂ, ਕੋਈ ਨਹੀਂ ਦੱਸਿਆ। ਅਸੀਂ ਪੁੱਛਿਆ ਵੀ ਭੈਣ ਜੀ ਕੋਈ ਗੱਲ ਨਹੀਂ, ਤੁਸੀਂ ਸਾਡੇ ਅਫਸਰ ਆ, ਜੇ ਐਸਪੀ ਸਾਹਿਬ ਤੁਹਾਡੇ ਆ।
ਸਰ, ਮੈਨੂੰ ਕਹਿੰਦੇ ਮੈਂ ਤੁਹਾਡੇ ਬਾਪ ਨਾਲ ਗੱਲ ਕਰਾਉਂਦੀ ਆ, ਰੁਕ ਜਾਓ, ਤੁਹਾਡੇ ਮੈਂ ਬਾਪ ਨਾਲ ਗੱਲ ਕਰਾਉਂਦੀ ਆ। ਇਹ ਪਤਾ ਨਹੀਂ ਕਿਹਨਾਂ ਗੱਲ ਕਰਾਈ ਨਹੀਂ ਕਿਸੇ ਨਾਲ ਮੇਰੀ।
ਕਿਹਨਾਂ ਨਾਲ ਗੱਲ ਕਰਾਉਣ ਦੀ ਗੱਲ ਕਰ ਰਹੇ?
ਬਸ ਇਹਨਾਂ ਦਾ ਮੋਟਰਸਾਈਕਲ ਮੈਂ ਬਾਉਂਡ ਕੀਤਾ ਆ, ਚਲਾਨ ਹੋਇਆ ਇਹਦੇ ਮੋਟਰਸਾਈਕਲ ਦਾ ਤੇ ਮੋਟਰਸਾਈਕਲ ਹੁਣ ਮੈਂ ਲੈ ਕੇ ਚਲਾ ਥਾਣੇ। ਕੋਈ ਗੱਲਬਾਤ ਨਹੀਂ ਹੈਗੀ। ਇਹ ਮੈਨੂੰ ਜਿਹੜੀ ਵੀਡੀਓ, ਇਹਦੀ ਸਾਰੀ ਵੀਡੀਓ ਮੇਰੇ ਕੋਲ ਪਈ ਹੈ ਇਹਦੀ।
ਦਿਖਾ ਸਕਦੇ ਹੋ ਵੀਡੀਓ?
ਮੈਂ ਤੁਹਾਨੂੰ ਇਕੱਲੇ ਇਕੱਲੇ ਨੂੰ ਪਾਣਾ ਸਰ।
ਨਹੀਂ, ਇੱਦਾਂ ਦਿਖਾ ਦਿਓ ਥੋੜ੍ਹੀ।
ਦਿਖਾ ਦਿਓ।
ਦੇਖ ਦਿਓ ਪਾਣਾ।
ਪ੍ਰੋਪਰ ਗਾਲਾਂ ਕੱਢਦੇ ਬਹੁਤ ਗਾਲਾਂ ਕੱਢੀਆਂ।
ਸਰ, ਮੈਨੂੰ ਇਹਨੇ ਗਾਲਾਂ ਕੱਢੀਆਂ,
ਦਿਖਾਓ ਸਰ।
ਆਵਾਜ਼ ਕਰ ਰਹੇ ਹੋ?
ਆਵਾਜ਼ ਇੰਨੀ ਆ ਸਾਰੇ।
ਸੌਰੀ।
ਸਾਰੀ POLICE ਨੂੰ ਸਾਡੀ ਨੂੰ ਗਾਲਾਂ ਕੱਢੀ।
ਬਹੁਤ ਗਾਲਾਂ ਕੱਢੀਆਂ।
ਦੱਸ ਦੇ ਵਿੱਚ ਜੇਲ੍ਹ ਚ ਆ ਕੋਈ ਮੇਰੇ ਹਸਬੈਂਡ। ਕਹਾਂ ਕਿ ਮੈਂ ਸੌਰੀ ਕਹਿਣਾ, ਮੈਂ ਕਿਹਾ ਯਾਰ ਰਹਿਣ ਦਿਓ, ਚਲ ਛੱਡੋ ਪਰੇ। ਇਹਨਾਂ ਨੇ ਗਾਂਹ ਵੀ ਮੁੰਡੇ ਨੂੰ ਜਾਣ ਦਿੱਤਾ, ਪਰ ਕੋਈ ਅਬਿਊਜ਼ ਟਾਕਿੰਗ ਸਾਡੇ ਮੁਲਾਜ਼ਮਾਂ ਨੇ ਨਹੀਂ ਕੀਤੀ।
ਹਾਲਾਂਕਿ ਤੁਸੀਂ ਦੇਖਿਆ ਕਿ ਇਹ ਲਾਈਵ ਤਸਵੀਰਾਂ ਜਿਹੜੀ ਉਹਨਾਂ ਨੇ ਵੀਡੀਓ ਬਣਾਈ ਹੋਈ ਹੈ।
ਸਰ, ਉਹ ਕਹਿੰਦੇ ਅਸੀਂ ਵੀ ਵੀਡੀਓ ਬਣਾਈ ਹੋਈ ਹੈ।
ਜਿਹੜੇ ਤੁਸੀਂ ਵਰਡ ਯੂਜ਼ ਕੀਤੇ ਉਹਨਾਂ ਕੋਲ ਵੀ ਹੈਗੀ ਹੈ।
ਲੈ ਲਓ ਨਾ, ਕੋਈ ਗੱਲ ਨਹੀਂ। ਜੇ ਮੈਂ ਬੜਾ ਗਲਤ ਬੋਲਿਆ ਹੋਊਗਾ ਤਾਂ ਮੇਰੇ ਖਿਲਾਫ ਕਾਰਵਾਈ ਹੋਵੇ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ।
ਬਿਲਕੁਲ ਦੇਖ ਸਕਦੇ ਹੋ ਜਿਹੜੇ ਹਸਪੀ ਜੀ ਜਿਹੜੇ ਮੌਕੇ ਤੇ ਖੜੇ ਸੀ, ਜਿਹੜੇ ਚਲਾਨ ਵਗੈਰਾ ਕੱਟਣ, ਉਹਨਾਂ ਵੱਲੋਂ ਕਹਿਣਾ ਹੈ ਕਿ ਜਿਹੜੇ ਕਿ ਮੈਂ ਵਰਡ ਯੂਜ਼ ਕੀਤੇ, ਜੇ ਮੈਂ ਕੋਈ ਗਲਤ ਵਰਡ ਯੂਜ਼ ਕੀਤੇ, ਮੇਰੇ ਤੇ ਜਿਹੜੀ ਕਾਰਵਾਈ ਹੋਏ। ਇਹ ਜਿਹੜੀ ਮਹਿਲਾ
ਬੰਦੇ ਨੇ ਗਲਤ ਲਫ਼ਜ਼ ਬੋਲੇ, ਉਹ ਤੇ ਪਰਚਾ ਦਰਜ ਕੀਤਾ ਜਾਵੇ।
ਸਾਰੇ ਅਫਸਰਾਂ ਨਾਲ ਗੱਲਾਂ ਕਰੀ ਜਾਂਦੇ ਨਾ, ਹੁਣ ਕਹਿਣਗੇ ਸਾਡੀ ਅਫਸਰ ਨਾਲ ਕਿਸੇ ਨਾਲ ਗੱਲ ਨਹੀਂ ਹੋਈ। ਦੇਖੋ ਫੋਨ ਤੇ ਗੱਲਾਂ ਕਰੀ ਜਾਂਦੇ ਅਫਸਰ, ਫਿਰ ਕਹਿਣਗੇ ਸਾਡੀ ਅਫਸਰ ਨਾਲ ਨਹੀਂ ਗੱਲ ਹੋਈ, ਫਿਰ ਕਹਿ ਦਿੰਦੇ ਸਾਡੀਆਂ ਗੱਲਾਂ ਨਹੀਂ ਹੁੰਦੀਆਂ।
ਮੈਡਮ, ਇੱਕ ਗੱਲ ਸ਼ੋਅ ਕਰ ਦਿਓ, ਜਿਹੜੇ ਅਫਸਰ ਨਾਲ ਗੱਲ ਕਰ ਰਹੇ ਆ ਉਹ ਕੌਣ ਹੈ?
ਮੇਰੇ ਹਸਬੈਂਡ ਨੇ।
ਤੁਹਾਡੇ ਨਾਲ ਉਹਦੇ ਤੁਹਾਡੇ ਹਸਬੰਡ ਨਾਲ ਗੱਲ ਹੋ ਰਹੀ?
ਮੇਰੇ ਹਸਬੈਂਡ ਦੱਸ ਰਹੇ ਉਹਨਾਂ ਨੂੰ ਮੇਰੀ ਜਨਾਨੀ ਹੈ ਵੀ ਧੱਕਾ ਕਰ ਰਹੇ ਹੋ ਤੁਸੀਂ ਇੱਕ ਮੈਡਮ ਨਾਲ।
ਅੱਛਾ, ਕਹਿ ਰਹੇ ਨਹੀਂ ਗੱਲ।
ਉਹ ਕਹਿ ਰਹੇ ਹੋ ਵੀ ਧੱਕਾ ਕਰ ਰਹੇ ਹੋ ਤੁਸੀਂ ਮੇਰੀ ਮੈਡਮ ਨਾਲ।
ਮੈਡਮ, ਕਿੱਥੇ ਹੈ, ਕਿਹੜੀ ਜਗ੍ਹਾ ਐਸਪੀ ਨੇ?
ਮੈਡਮ, ਦੱਸ ਦਿਓ ਨਾ ਕਿਹੜੀ ਜਗ੍ਹਾ ਤੇ।
ਇੱਥੇ ਹੀ ਆ, ਇਸੇ ਜਗ੍ਹਾ ਤੇ ਹੀ ਆ।
ਕੀ ਨਾਮ ਕੀ ਉਹਨਾਂ ਦਾ?
ਹਰਪ੍ਰੀਤ ਸਿੰਘ।
ਨਹੀਂ, ਐਸਪੀ ਸਾਹਿਬ ਦਾ।
ਹਾਂਜੀ, ਆ ਰਹੇ ਨੇ ਵੀਰ ਜੀ।
ਆ ਰਹੇ।
ਝੂਠ ਥੋੜਾ ਬੋਲ ਰਹੇ ਨੇ, ਆ ਰਹੇ ਨੇ ਉਹ। ਮੈਂ ਪਾਗਲ ਥੋੜਾ।
ਮੌਕੇ ਤੇ ਐਸਐਚਓ ਸਾਹਿਬ, ਉਹਨਾਂ ਨਾਲ ਵੀ ਇੱਕ ਵਾਰ ਗੱਲ ਕਰਾਂਗੇ। ਆਇਓ, ਗੱਲ ਕਰੀਏ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕੀ ਗੱਲ ਹੋਈ, ਕੀ ਮਸਲਾ ਪੂਰਾ ਕੀ ਹੈ?
ਅੱਗੇ ਥੋੜਾ ਜਿਹਾ।
ਸਾਡੇ ਮੁਲਾਜ਼ਮ ਨੇ ਟ੍ਰੈਫਿਕ POLICE ਵਾਲਿਆਂ ਨੇ ਚਲਾਨ ਦੇ ਲਈ ਰੋਕਿਆ ਸੀ, ਹੈਲਮਟ ਨਹੀਂ ਪਾਇਆ ਸੀ ਉਹਨਾਂ ਦੇ ਬੇਟੇ ਨੇ, ਉਹਦੇ ਕਰਕੇ ਇਹਨਾਂ ਦਾ ਇਸ਼ੂ ਰਾਈਜ਼ ਹੋ ਗਿਆ। ਜਿਸ ਤਰ੍ਹਾਂ ਦੇ ਉਹ ਐਲੀਗੇਸ਼ਨ ਲਾ ਰਹੇ ਆ ਤੇ ਕਹਿੰਦੇ ਮੇਰੇ ਕੋਲ ਪ੍ਰੂਫ ਆ, ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰੋਵਾਈਡ ਕਰ ਦਿਓ ਪ੍ਰੂਫ ਤੇ ਅਸੀਂ ਲੀਗਲ ਐਕਸ਼ਨ ਲੈ ਲਵਾਂਗੇ। ਉਹਨਾਂ ਨੂੰ ਤੇ ਇਹ ਵੀ ਕਹਿ ਰਹੇ ਆ, ਰਿਕੁਐਸਟ ਕਰ ਰਹੇ ਵੀ ਚੌਂਕੀ ਆ ਕੇ ਕਰ ਲਓ, ਪਰ ਉਹਦੇ ਤੇ ਡਿਸਕਸ਼ਨ ਉਹ ਕਹਿੰਦੇ ਨਹੀਂ, ਮੈਂ ਚੌਂਕੀ ਨਹੀਂ ਜਾਣਾ। ਉਹਨਾਂ ਦੇ ਹਸਬੈਂਡ ਨਾਲ ਹੋਈ ਹੈ, ਉਹ ਕਹਿੰਦੇ ਅਸੀਂ ਚੌਂਕੀ ਆ ਰਹੇ ਨੇ।
ਉਹਨਾਂ ਦੇ ਹਸਬੰਡ ਕੌਣ ਨੇ? ਉਹਨਾਂ ਨੇ ਦੱਸਿਆ ਡੈਜ਼ਿਗਨੇਸ਼ਨ ਕਿੱਥੇ ਮਿਲਾ ਕਹਿੰਦੇ ਆ ਜਿਵੇਂ ਐਸਪੀ ਨੇ ਇਹ?
ਉਹਨੇ ਆਪਣੇ ਫੋਨ ਤੋਂ ਗੱਲ ਕਰਾਈ ਹੈ ਤੇ ਮੈਨੂੰ ਨੰਬਰ ਨਹੀਂ ਦਿੱਤਾ। ਉਹ ਜਿੱਦਾਂ ਵੀ ਆਉਂਦੇ ਆ, ਉਹਨਾਂ ਦਾ ਡੈਜ਼ਿਗਨੇਸ਼ਨ ਜੋ ਵੀ ਆ ਪਤਾ ਵੈਰੀਫਾਈ।
ਨਹੀਂ, ਉਹਨਾਂ ਨੇ ਤੁਹਾਨੂੰ ਗੱਲ ਕਰਕੇ ਦੱਸਿਆ ਆਪਣਾ ਨਾਮ, ਕਿਹੜੀ ਜਗ੍ਹਾ ਅਗਰ ਹਾਂ।
ਨਹੀਂ, ਉਹ ਨਹੀਂ ਦੱਸਿਆ।
ਹੁਣ ਜਿਹੜੀ ਗੱਡੀ ਨੂੰ ਰੋਕਿਆ ਸੀ ਜਾਂ ਟੂ ਵੀਲਰ ਨੂੰ ਜਾਂ ਫੋਰ ਵੀਲਰ ਨੂੰ, ਉੱਤੇ ਕੀ ਕਾਰਵਾਈ ਕੀਤੀ ਗਈ ਹੈ?
ਉਸ ਤੇ ਦੂਸਰਾ ਹਜੇ ਤੱਕ ਤਾਂ ਸਟਿਲ ਆ, ਬਾਕੀ ਦੂਸਰਾ ਮੁਲਾਜ਼ਮ ਸਾਡੇ ਇੱਥੇ ਆ ਟ੍ਰੈਫਿਕ।
ਥਾਣੇ ਲੈ ਕੇ ਜਾ ਰਹੇ ਜੀ? ਕਿਹੜੇ ਥਾਣੇ ਲੈ ਗਏ?
ਪੂਰੀ ਚੌਂਕੀ ਬੱਸ।
ਹੁਣ ਇੱਕ ਲਾਸਟ ਕੁਐਸਚਨ ਲੈ ਲਓ। ਮਹਿਲਾ ਵੱਲੋਂ ਇਹ ਕਿਹਾ ਗਿਆ ਮੇਰੇ ਤੇ ਅਪਸ਼ਬਦ ਬੋਲੇ, ਕਾਰਵਾਈ ਕੀਤੀ ਜਾਵੇ। ਮੁਲਾਜ਼ਮ ਇਹ ਕਹਿ ਰਿਹਾ ਮੇਰੇ ਨਾਲ ਧੱਕੇਸ਼ਾਹੀ ਕੀਤੀ, ਅਗਰ ਲੇਡੀਜ਼ ਪ੍ਰੂਵ ਕਰ ਦੇਣਾ ਅਪਸ਼ਬਦ ਬੋਲੇ ਤੇ ਮੇਰੇ ਤੇ ਪਰਚਾ ਦੇ ਦਿਓ।
ਨਹੀਂ, ਬਿਲਕੁਲ ਜੀ, ਇਹ ਤਾਂ ਤੁਹਾਡੇ ਸਾਹਮਣੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਲੇਡੀ ਨੂੰ ਕਿ ਜੇ ਕੋਈ ਇੱਦਾਂ ਦਾ ਹੈਗਾ, ਤੁਹਾਡੇ ਕੋਲ ਪ੍ਰੂਫ ਹੈਗਾ, ਕੋਈ ਹੋਰ ਵੀ ਵਿਟਨੈਸ ਸਾਨੂੰ ਦੱਸੋ ਲੌਜੀਕਲੀ ਆ ਵੀ ਕਿਹੜਾ ਮੁਲਾਜ਼ਮ ਜਾਂ ਡਿਊਟੀ ਤੇ ਖੜਾ ਇਸ ਤਰ੍ਹਾਂ ਦਾ ਅਪਸ਼ਬਦ ਨਹੀਂ ਬੋਲ
ਸਰ, ਇੱਕ ਦੱਸੋ, ਜਿੱਥੇ ਨਾਕਾ ਲੱਗਾ ਹੁੰਦਾ ਉੱਥੇ ਲੇਡੀਜ਼ ਮੁਲਾਜ਼ਮ ਹੋਣੀ ਚਾਹੀਦੀ ਹੈ ਲੇਡੀਜ਼ ਨੂੰ ਰੋਕਣ ਵਾਸਤੇ?
ਬਿਲਕੁਲ, ਦੇਖ ਸਕਦੇ ਹੋ ਤਸਵੀਰਾਂ ਦਾ। ਮਹਿਲਾਵਾਂ ਦਾ ਕਹਿਣਾ ਕਿ ਜਿਹੜਾ ਚਲਾਨ ਜਿਹੜਾ ਉਹਦਾ ਕੀਤਾ ਜਾਵੇ ਜਿਹਨੇ ਸ਼ਬਦਾਵਲੀ ਬੋਲੀ। ਬਿਲਕੁਲ, ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੋਂ ਜੁੜੇ ਰਹੇ ਤੁਹਾਡਾ।